ਜੇਕਰ ਆਪਾ ਦੋਵੇਂ ਹੁੰਦੇ ਤੋਪ ਵੀ ਹੁੰਦੀ ਛਾਂ ਵੀ ਹੁੰਦੀ ਇਸ਼ਕ ਦਾ ਰਾਜ਼ ਹੀ ਨਾਮੋਂ ਲਿਖਦੇ ਕੁਝ ਗੱਲਾਂ ਤੇ ਨਾਂ ਵੀ ਹੁੰਦੀ ਤੇਰੀ ਜਾਨਬ ਕਦਮ ਸਾਡੇ ਮੇਰੀ ਜਾਨਬ ਮਹਿਕ ਤੋ ਸਾਡੀ ਇਹੋ ਜਿਹੇ ਤਸਵਰਾਂ ਦੇ ਵਿੱਚ ਕਿਤੇ ਹਕੀਕਤਾਂ ਵੀ ਹੁੰਦੀ ਖਾਹਿਸ਼ ਦਾ ਇਹ ਮਸਲਾ ਨਹੀਂ ਹੈ ਮਸਲਾ ਨੀਰੀ ਮੁਹੱਬਤ ਆਏ ਇਜਰਾ ਬਾਰੇ ਪਤਾ ਹੁੰਦਾ ਤਾਂ ਹੋਸ਼ ਦੀ ਕੋਈ ਸਰਾਹ ਵੀ ਹੁੰਦੀ ਵਾਹੀ ਤੇ ਨਾਲ ਵਾਸ ਹੀ ਸਾਡਾ ਵਟਾਂ ਬੰਨਿਆਂ ਨਾਲ ਹੀ ਰਾਨੇ ਪਿਆਰ ਦਾ ਕੋਈ ਪਿੰਡ ਵਸੇਂਦਾ ਸੁਫਨੇ ਦੇ ਲਈ ਥਾਂ ਵੀ ਹੁੰਦੀ ਨੈਣਾ ਦੇ ਵਿੱਚ ਖਿੱਚ ਹੁਣੀ ਸੀ ਰੌਣਕ ਵੇੜ ਵਿੱਚ ਹੁਣੀ ਸੀ ਜਜ਼ਬੇ ਦੇ ਸਿਰ ਕਲਗੀ ਫੱਬਦੀ ਤੇ ਜ਼ਿੰਦਗੀ ਦੀ ਹਾਂ ਵੀ ਹੁੰਦੀ ਸ਼ਾਇਦ ਇਦਾਂ ਹੀ ਸਾਖ ਲਿਖੇ ਸੀ ਅਜ਼ਲੋਂ ਇਹੀ ਵਾਕ ਲਿਖੇ ਸੀ ਮੈਂ ਦਹਰੀਜ਼ਾ ਪਾਰ ਨਾ ਕਰਦਾ ਜਾਂ ਫਿਰ ਤੈਨੂੰ ਪਿਆਰ ਨਾ ਕਰਦਾ ਮੈਂ ਖੇਤਾਂ ਤੋਂ ਘਰ ਜਾਣਾ ਸੀ ਕਾਹ ਤੋਂ ਤੇਰੇ ਦਰ ਜਾਣਾ ਸੀ ਤੂੰ ਖਿਆਲਾਂ ਦੀ ਖੈਰ ਨਾ ਪਾਉਂਦੀ ਰੂਹ ਦੇ ਘਰ ਵਿੱਚ ਪੈਰ ਨਾ ਪਾਉਂਦੀ ਪਰ ਇਹ ਸਭ ਕੁਝ ਹੋ ਗਿਆ ਸੀ ਜੀ ਚਿਹਰਾ ਤੇ ਅਮ ਹੋ ਗਿਆ ਸੀ ਜੀ ਫਿਰ ਇਹ ਦਰਦ ਵਿਛੋੜੇ ਕਾਹ ਤੋਂ ਮਸਲਾਂ ਦੇ ਫੁੱਲ ਤੋੜੇ ਗਾ ਤੂੰ ਪਰ ਤੇਰੇ ਤੇ ਰੋਸ ਨਹੀਂ ਹੈ ਸੱਚ ਪੁੱਛੇ ਅਫਸੋਸ ਨਹੀਂ ਹੈ ਇਹ ਜੋ ਸਾਡੇ ਨਾਲ ਸੀ ਹੋਇਆ ਕੁਦਰਤ ਨੇ ਕੋਈ ਰਾਜ਼ ਲੁਕੋਇਆ ਤੂੰ ਨਹੀਂ ਸੀ ਪਰ ਯਾਦ ਸੀ ਤੇਰੀ ਨਜ਼ਮਾਂ ਵਿੱਚ ਫਰਿਆਦ ਸੀ ਤੇਰੀ ਨੂਰ ਤੇਰੇ ਦੀ ਟਪਨਾ ਹੁੰਦੀ ਤੂੰ ਵਿੱਤੇ ਨਹੀਂ ਚੁੱਪਣਾ ਹੁੰਦੀ ਸਿਰਫ ਸਿਦਕਦੀ ਛੇੜਦੀ ਕਿਦਾਂ ਸਿੱਦਤ ਇੰਨਾ ਖਿੜਦੀ ਕਿਦਾਂ ਤੇਰੇ ਕਰਕੇ ਹਜਰ ਹੰਨਾ ਆਇਆ ਮੈਂ ਸਫਿਆਂ ਤੇ ਬਿਰਹਾ ਆਇਆ ਜੇ ਨਾ ਦਰਦ ਚੰਦੋਂ ਆਤਣਦਾ ਫਿਰ ਸਰਤਾਜ ਨਾ ਸ਼ਾਇਰ ਬਣਦਾ ਫਿਰ ਸਰਤਾਜ ਨਾ ਸ਼ਾਇਰ ਬਣਦਾ